Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪੰਜਾਬ 'ਚ ਹੜ੍ਹ ਆਏ ਹੋਏ ਆ, ਲੁਧਿਆਣੇ 'ਚ ਵੀ ਗੰਦੇ ਨਾਲੇ ਦਾ ਸਾਰਾ ਪਾਣੀ ਸ਼ਹਿਰ ਦੇ ਵਿੱਚ ਵੜ ਗਿਆ ਤੇ ਪੂਰਾ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਝੱਲ ਰਿਹਾ। ਪਰ ਬਹੁਤ ਲੋਕ ਨੇ ਵਿਚਾਰੇ ਜਿਹੜੇ ਲਾਵਾਰਸ ਹਜੇ ਵੀ ਨਰਕ ਕੱਟ ਰਹੇ ਆ, ਕੋਈ ਦੇਖ ਨਹੀਂ ਰਿਹਾ ਉਹਨਾਂ ਵੱਲ ਵੀ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕੋਈ ਨਹੀਂ ਪੁੱਛਦਾ। ਹੁਣ 3 ਦਿਨਾਂ ਤੋਂ ਮੀਂਹ ਵਰਦਾ ਪਿਆ ਲੁਧਿਆਣੇ 'ਚ, ਅੱਜ ਮਾੜੀ ਜਿਹੀ ਧੁੱਪ ਨਿਕਲੀ ਆ, ਨਹੀਂ ਤਾਂ ਲਗਾਤਾਰ ਮੀਂਹ ਪੈ ਰਿਹਾ। ਤੇ ਇਹ ਬੰਦਾ ਮੀਂਹ ਦੇ ਵਿੱਚ ਹੀ ਇੱਥੇ ਪਿਆ ਤਾਂ ਸਾਨੂੰ ਹੁਣ ਕਿਸੇ ਨੇ ਵੀਡੀਓ ਬਣਾ ਕੇ ਭੇਜੀ ਘੰਟਾ ਡੇਢ ਘੰਟਾ ਪਹਿਲਾਂ, ਤੇ ਅਸੀਂ ਇੱਥੇ ਪਹੁੰਚੇ ਤੇ ਇਹਦੇ ਕੀੜੇ ਪਏ ਹੋਏ ਆ। ਤੇ ਸਾਨੂੰ ਦੱਸਣ ਵਾਲੇ ਬੰਦੇ ਕੌਣ ਸੀ?
ਬਿੰਦਰ ਸਿੰਘ ਦਾ ਜੀ।
ਉਹ ਬੰਦੇ ਜਿਹੜੇ ਡੈੱਡ ਬੋਡੀ ਚੱਕਣ ਆਏ ਸੀ, ਉਹਨਾਂ ਨੂੰ ਕਿਸੇ ਨੇ ਕਾਲ ਕੀਤੀ ਵੀ ਇੱਥੇ ਬੰਦਾ ਮਰਿਆ ਪਿਆ, ਲਾਸ਼ ਪਈ ਆ। ਤੇ ਉਹ ਜਦੋਂ ਚੱਕਣ ਆਏ ਜਾ ਆ ਕੇ ਉਹਨਾਂ ਨੇ ਦੇਖਿਆ ਵੀ ਇਹਦਾ ਜਿਉਂਦਾ ਵਾ। ਉਹਨਾਂ ਨੂੰ ਕਿਸੇ ਨੇ ਕਾਲ ਕਰਤੀ ਉਹਨੇ ਵੀ ਮਰ ਗਿਆ। ਤੇ ਜਦੋਂ ਆ ਕੇ ਉਹਨਾਂ ਨੇ ਦੇਖਿਆ ਤੇ ਇਹ ਜਿਉਂਦਾ ਪਿਆ ਕਹਿੰਦੇ। ਤਾਂ ਫਿਰ ਵੀਰਾਂ ਨੇ ਸਾਨੂੰ ਫੋਨ ਕੀਤਾ ਤੇ ਹੁਣ ਅਸੀਂ ਇੱਥੇ ਪਹੁੰਚੇ ਆ, ਦੇਖਦੇ ਆ ਵੀਰ ਦੀ ਕੀ ਹਾਲਤ ਆ। ਤੁਸੀਂ ਵੀ ਦੇਖੋ, ਜਿਹੜੀ ਸਾਨੂੰ ਵੀਡੀਓ ਭੇਜੀ ਸੀ ਉਹ ਵੀ ਦੇਖੋ। ਲਿਆਇਓ ਬੈਠਣ। ਅੱਜ ਦਾ ਮਨੁੱਖ ਆ ਜਿਹੜਾ ਉਹ ਏਦਾਂ ਰੁਲ ਰਿਹਾ ਜੀ। ਅੱਜ ਦਾ ਮਨੁੱਖ ਆ ਜਿਹੜਾ ਉਹਦੀ ਕੋਈ ਕਦਰ ਨਹੀਂ ਬਾਈ, ਉਹਦੀ ਕੁੱਤੇ ਜਿੰਨੀ ਕਦਰ ਨਹੀਂ ਹੈ। ਜਿੰਨਾ ਟਾਈਮ ਜਿਉਂਦੇ ਤੁਰੇ ਫਿਰਦੇ ਆ ਠੀਕ ਆ, ਜਿੰਨਾ ਚਿਰ ਸਾਡੀ ਜੇਬ 'ਚ ਪੈਸਾ ਪ੍ਰਾਪਰਟੀਆਂ ਤਾਂ ਠੀਕ ਆ, ਤੇ ਜਦੋਂ ਹੀ ਅਸੀਂ ਇਦਾਂ ਦੇ ਹਾਲਾਤ 'ਚ ਆਉਂਦੇ ਆ। ਬਾਬੇ ਬਾਬੇ ਕੀ ਹਾਲ ਹੈ? ਪਾਣੀ ਦੇ ਪੀ। ਕੀ ਨਾਂ ਤੇਰਾ ਹੈ? ਕੀ ਨਾਮ ਆ ਬਾਈ? ਬਾਪੂ ਨਾਮ ਕੀ ਹੈ ਤੇਰਾ? ਹੈ? ਬਾਂਹ ਵੀ ਤੇਰੀ ਟੁੱਟੀ ਪਈ ਹੈ ਸਾਰੀ। ਆਹ ਕਿਵੇਂ ਬੋਰੀਆਂ ਲੈ ਕੇ ਪੱਲੀਆਂ ਲੈ ਕੇ ਵਿਚਾਰਾ ਪਿਆ ਜੀ। ਇਹ ਅੱਜ ਦੇ ਮਰੀ ਹੋਈ ਇਨਸਾਨੀਅਤ ਦੀਆਂ ਤਸਵੀਰਾਂ ਵਾ ਜੀ। ਆ ਬਾਂਹ ਦੇਖੋ ਕਿੱਡੀ ਵੱਡੀ ਹੋਈ ਪਈ ਆ, ਫੁੱਲ ਕੇ ਸੁੱਜ ਕੇ। ਬਿਠਾ ਫੜ ਕੇ ਬੱਬਲ ਪਾਵਾ ਫੜ ਕੇ ਇਹਨੂੰ ਬਾਂਹ ਨਾਲ ਚੱਕ, ਟੁੱਟੀ ਹੋਈ ਹੈ ਬਾਂਹ ਨਾਲ ਚੱਕ। ਹੌਲੀ ਜਿਹੀ ਰੱਖੀ।
ਆਹੀ ਸਾਈਡ ਤੇ ਪਿਆ ਜੀ, ਇੱਕੋ ਹੀ ਪਾਸੇ ਤੇ ਵਿਚਾਰਾ ਪਿਆ ਵਾ। ਆ ਦੇਖੋ ਕੀੜੇ ਜੀ, ਓਏ ਹੋਏ ਹੋਏ, ਆ ਦੇਖੋ ਕੀੜੇ, ਆਹ ਕੀੜੇ, ਇਹ ਆਦਮਖੋਰ ਕੀੜੇ ਆ ਜੀ ਜਿਹੜੇ ਇਹਨੂੰ ਖਾਈ ਜਾਂਦੇ ਆ ਨੋਚ ਨੋਚ ਕੇ। ਤੇ ਇਹ ਕੀੜੇ ਨੂੰ ਸਾਰਾ ਖਾ ਜਾਣ ਚਾਹੇ, ਕੋਈ ਫਰਕ ਨਹੀਂ ਪੈਣਾ। ਉਹੀ ਗੱਲ ਆ ਵੀ ਜਿਉਂਦੇ ਨੂੰ ਕੋਈ ਨਹੀਂ ਚੱਕਣ ਵਾਲਾ, ਮਰੇ ਨੂੰ ਚੱਕਣ ਵਾਸਤੇ ਤਾਂ ਗੱਡੀ ਆਈ ਸੀ ਕਹਿੰਦੇ, ਤੇ ਪਰ ਜਿਉਂਦਾ ਨਿਕਲਿਆ। ਫਿਰ ਉਹ ਮੁੜ ਗਏ ਵਿਚਾਰੇ, ਉਹਨਾਂ ਨੂੰ ਨਿਰਾਸ਼ਾ ਪਰ ਹੱਥ ਲੱਗੀ ਤੇ ਉਹ ਕਹਿੰਦੇ ਯਾਰ ਇਹ ਤਾਂ ਜਿਉਂਦਾ ਵਾ ਹਜੇ, ਇਹਨੂੰ ਚੱਕ ਨਹੀਂ ਸਕਦੇ ਆਪਾਂ। ਦੇਖੋ ਕੀੜੇ ਕਿਵੇਂ,
ਬਾਹਰ ਠੀਕ ਠੀਕ ਬਾਹਰ ਹੋ ਗਿਆ।
ਆ ਦੇਖੋ,
हाँ जी, हाँ जी, बोलिए। सर जी, निकल जाएगा आप।
ਆ ਦੇਖੋ ਕੀੜੇ ਕੀੜੇ ਤੁਰੇ ਫਿਰਦੇ ਥੱਲੇ।
निकल निकल जाएगा, निकल जाएगा, निकल जाएगा।
ਆ ਦੇਖੋ
ਮੀਂਹ ਦੇ ਵਿੱਚ ਇੱਦਾਂ ਹੀ ਪਿਆ। ਹਾਂਜੀ ਹਾਂਜੀ। ਇਹ ਪਤਾ ਕੀ ਗੱਲ ਹੈ waheguru ਜੀ, ਇੱਥੇ ਨਾ ਜੀ ਜਿੱਦਾਂ ਹੁਣ ਬਾਹਰੋਂ ਭੱਜੇ ਭੁੱਜੇ ਆ ਕੇ ਇਹ ਵਿਚਾਰੇ ਐਂ ਹੀ ਪਏ ਰਹਿੰਦੇ ਇੱਥੇ ਜੀ।
ਬਾਪੂ, ਕੀ ਨਾਮ ਆ ਤੇਰਾ?
ਇਹ ਸਿਵਲ ਵਾਲੇ ਇੱਥੇ ਛੱਡ ਜਾਂਦੇ ਜੀ,
ਇਹਦੇ ਦੇਖੀ, ਤੇਰਾ ਨਾਮ ਕੀ ਆ? ਕੌਣ ਛੱਡ ਕੇ ਆਂਦਾ ਜੀ?
ਸਿਵਲ ਹਸਪਤਾਲ ਵਾਲੇ ਜੀ, ਲੁਧਿਆਣੇ ਵਾਲੇ,
ਅੱਛਾ, ਉਹ ਆਪ ਲਾ ਜਾਂਦੇ ਇੱਥੇ।
ਉਹ ਆਪ ਲਾ ਜਾਂਦੇ ਜੀ ਇੱਥੇ।
ਹਾਂ
ਫੋਟੋ ਦੇ ਵਿੱਚੋਂ ਫੋਟੋ ਵੀਡੀਓ ਬਣਾਇਆ ਕਰੋ, ਵੀਡੀਓ ਬਣਾਇਆ ਕਰੋ।
ਹਾਂ।
ਉਹ ਮੈਂ ਤਾਂ ਜੀ ਇੱਥੇ ਮੇਰੇ ਚਾਚਾ ਜੀ ਦੀ ਦੁਕਾਨ ਆ ਤੇ ਮੈਂ ਤਾਂ ਇੱਥੇ ਚਲੋ ਆਇਆ ਸੀਗਾ।
ਵੀਰ ਚੰਦ ਬਾਈ, ਸਤਿ ਸ੍ਰੀ ਅਕਾਲ। ਇਹ ਸਾਡੇ ਟੀਮ ਦੇ ਮੈਂਬਰ ਆ ਜੀ ਵੀਰ ਚੰਦ ਜੀ,
ਮੈਂ ਹੀ ਪਤਾ ਕਰਨ ਆਇਆ ਸੀ ਬੰਦੇ ਦਾ ਜੀ।
ਤੇ ਇਹਨਾਂ ਨੇ ਵੀ ਪਰਸੋਂ ਇੱਕ ਬੰਦਾ ਸੀ ਪਹਿਲਾਂ ਇੱਥੋਂ ਲੈ ਕੇ ਗਏ, ਬਲਵੀਰ ਬਾਬਾ ਸਾਡੇ ਕੋਲੇ ਆ ਉਹ ਮੰਦਿਰ ਦੇ ਬਾਹਰੋਂ। ਅੱਜ ਹੁਣ ਇਸ ਬੰਦੇ ਬਾਰੇ ਸਾਨੂੰ ਕਾਲ ਆਈ ਆ। ਬਾਬਾ, ਨਾਮ ਕੀ ਹੈ ਤੇਰਾ? ਨਾਮ ਹੈ ਕੀ? ਨਾਮ ਕੀ ਹੈ ਤੇਰਾ? ਹੈ ਤੁਹਾਡਾ ਨਾਮ ਕੀ ਆ? ਕੀ ਨਾਮ ਆ? ਨਾਮ ਕੀ ਹੈ ਤੁਹਾਡਾ?
हाँ भैया, नाम किया भैया।
ਇਹ ਪਾਣੀ ਪੀ ਲੈ ਹੋਰ।
ਪਤਾ ਕੀ ਗੱਲ ਹੈ ਵੀਰ ਜੀ, ਇੱਥੇ ਨਾ ਜਿੱਦਾਂ ਹੁਣ ਕੋਈ ਵੀ ਆਉਂਦਾ ਵਾ ਇੱਥੇ ਛੱਡ ਜਾਂਦੇ ਜੀ।
ਇਹ ਵੀਡੀਓ ਬਣਾਇਆ ਕਰਨਾ, ਵੀਡੀਓ ਬਣਾ ਲਓ ਉਹ।
ਪਤਾ ਕੀ ਗੱਲ ਹੈ ਜੀ, ਦੇਖੋ ਮੇਰੀ ਤਾਂ ਇੱਥੇ ਦੁਕਾਨ ਆ ਚਾਚਾ ਜੀ, ਮੈਂ ਤਾਂ ਜੀ ਹੁਣ ਆਇਆ ਸੀਗਾ, ਮੈਂ ਦੇਖ ਲਿਆ ਬਾਈ ਜੀ ਉਹਨਾਂ ਨੂੰ ਦੇਖ ਲਿਆ, ਆਪਾਂ ਰੁਕ ਗਏ।
ਅੱਛਾ ਜੀ। ਉਹ ਕਹਿੰਦੇ ਮਾੜੀ ਜੀ। ਹੂੰ ਹੂੰ ਇੱਥੇ ਰੂਪਾ
ਮੈਂ ਤਾਂ ਉੱਥੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਚੱਲਾ ਸੀ ਮਾਡਲ ਟਾਊਨ ਮੱਥਾ ਟੇਕਣ।
ਇਹ ਫੋਟੋ ਦਾ ਖੰਭੇ ਉੱਥੇ ਦਿਖਾਈ ਦਿੰਦੇ ਫੋਟੋ ਦਾ ਇਹ। ਸਹੀ ਸੱਚੀ ਗੱਲ ਕਰੀ।
ਬੜੀ ਸਤਿ ਸ਼੍ਰੀ ਅਕਾਲ ਵੀਰ ਚੰਦ ਬਾਈ। ਅੱਜ ਪਛਾੜ ਬਚਨ ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਇਨਸਾਨ ਮਰ ਰਿਹਾ ਤੇ ਇੱਥੇ ਡੈੱਡ ਬੋਡੀ ਚੱਕਣ ਵਾਸਤੇ ਆਏ, ਜਿਉਂਦਾ ਦੇਖ ਕੇ ਮੁੜ ਗਏ ਜੀ। ਦੇਖੋ ਪੈਰ ਦੇ ਕਿਵੇਂ ਗਿੱਲੇ ਹੋ ਕੇ ਪਾਣੀ ਨਾਲ ਨਾ ਜੀ, ਲੱਤਾਂ ਦੇਖੋ ਗਲੀਆਂ ਪਈਆਂ, ਦੇਖੋ ਕੀੜੇ ਕਿੰਨੇ ਲੱਤਾਂ ਚੋਂ।
ਕੀੜੇ।
ਆ ਦੇਖੋ ਜੀ, ਕੀੜੇ ਆਹ ਲੱਤਾਂ ਦੇ ਵਿੱਚੋਂ ਨਿਕਲਦੇ ਉੱਪਰੋਂ, ਪਤਾ ਨਹੀਂ ਉੱਪਰ ਕਿੰਨੇ ਕੀੜੇ ਹੋਣਗੇ। ਆ ਕੀੜੇ ਕਿਵੇਂ ਝੜੀ ਜਾਂਦੇ ਆ। ਲੱਤਾਂ ਦੇਖੋ ਗਿੱਲੀਆਂ ਹੋ ਕੇ ਨਾ ਜੀ, ਆ ਪੈਰ ਸਾਰੇ ਗਲੇ ਪਏ ਆ। ਜ਼ਿਆਦਾ ਟਾਈਮ ਪਾਣੀ ਦੇ ਵਿੱਚ ਪੈਣ ਨਾਲ ਜਿਵੇਂ ਹੱਥ ਪੈਰ ਹੋ ਜਾਂਦੇ ਆ ਸਾਡੇ, ਉਵੇਂ ਹੋਏ ਪਏ ਆ। ਹਾਂਜੀ, ਚੱਕੋ, ਚੱਕ ਕੇ ਇਹਦੇ ਉੱਤੇ ਰੱਖ ਦਿਓ। ਇਹ ਵੀ ਸਿਵਲ ਹਸਪਤਾਲ ਤੋਂ ਹੀ ਆਇਆ ਹੋਇਆ ਜੀ, ਡਾਈਪਰ ਲੱਗਿਆ ਹੋਇਆ ਇਹਦੇ, ਪੱਟੀਆਂ ਕੀਤੀਆਂ ਹੋਈਆਂ ਮੈਂ ਇਹਦੇ। ਇਹਨੂੰ ਵੀ ਹਸਪਤਾਲ ਵਾਲੇ ਛੱਡ ਛੁੱਟ ਕੇ ਗਏ ਲੱਗਦੇ ਆ ਜੀ ਇੱਥੇ। ਪਰ ਹੁਣ ਕੀ ਕਹੀਏ ਕਿਸੇ ਨੂੰ। ਜੇਬ 'ਚ 10 ਰੁਪਈਏ ਨਿਕਲੇ ਇਧਰੋਂ।
ਸਿਵਲ ਵਾਲੇ ਛੱਡ ਕੇ ਗਏ ਬਾਬਾ ਜੀ।
ਬਾਬਾ, ਕਿੱਥੋਂ ਆਏ ਹੋ ਤੁਸੀਂ?
हाँ, मैं यहीं आए थे।
ਕਿੱਥੋਂ ਆਏ ਹੋ? ਕੀ ਨਾਮ ਆ ਤੁਹਾਡਾ?
श्यामू।
ਹੈ?
श्यामू।
ਸ਼ਾਮ।
ਸ਼ਾਮੂ।
हाँ जी।
ਸ਼ਾਮੂ, ਕੀ ਕੰਮ ਕਰਦਾ?
अपना है।
क्या काम करते हो?
दुकान है।
किस चीज की दुकान है?
चीज़ की दुकान है।
हैं?
चीज़ दरवाजा है, उधर दुकान है।
किस चीज की दुकान है?
जगह चल।
जनरल स्टोर है। बच्चे हैं तुम्हारे?
हाँ, एक बच्ची है।
क्या नाम है इसका?
कुत्ता।
वो कहाँ रहते हैं वो?
यहीं रहती।
यही कहाँ, कौन से मोहल्ले में?
अब झांसी में, अब यही मोहल्ले में।
हैं?
इसी दरवाजा गेट है, वहीं रहती।
तुम्हारा जिला कौन सा है, जिला?
जालौन।
है?
11।
जालौन जिला।
जयराम?
जालौन, जालौन।
ਜਗਰਾਉਂ, ਜਗਰਾਉਂ।
नहीं नहीं, जालौन।
हाँ जी।
और गांव का नाम क्या है?
कार्पी।
टारपीस।
हाँ।
ये यूपी में पड़ता है, बिहार में कहाँ पड़ता है?
और यही पड़ता।
कहाँ?
यही का बिहार का है, बस यही पड़ता।
बिहार में। अच्छा, क्यों जी पुआए बात।
ਆ ਜਾਓ।
ਦੇਖੋ, ਇੱਧਰ ਹੈਗੀ ਜਗ੍ਹਾ। ਮੌਸਮ ਵੀ ਜ਼ਿਆਦਾ ਕੀੜਿਆਂ ਤੋਂ ਖਾਧਾ ਜਾ ਰਿਹਾ, ਤਾਂ ਵੀ ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ ਕਹਿੰਦਾ। ਪਰ ਅੱਜ ਦਾ ਮਨੁੱਖ
ਸੱਤੂ ਵੀਰੇ, ਐਂਬੂਲੈਂਸ ਨਹੀਂ ਭੇਜਣਾ ਸੀ ਇਹ?
ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਪਤਾ ਨਹੀਂ ਸਾਡੇ ਕਿਹੜੇ ਚੰਗੇ ਕਰਮ ਕੀਤੇ ਸੀ ਜਿਹੜੀ waheguru ਜੀ ਨੇ ਸਾਡੀ ਇਹ ਡਿਊਟੀ ਲਾਈ ਆ।
ਹੋਰ ਵੀ ਪੇਸ਼ੈਂਟ?
ਕਰਨ ਕਰਾਉਣ ਜੋਗੇ ਤਾਂ ਅਸੀਂ ਵੀ ਕੁਛ ਨਹੀਂ, ਸਾਡੀ ਵੀ ਇੰਨੀ ਔਕਾਤ ਨਹੀਂ ਸੀ ਵੀ ਅਸੀਂ ਬਾਪੂ ਨੂੰ ਆਪਣੇ ਨਾਲ ਲੈ ਕੇ ਜਾਂਦੇ ਘਰੇ, ਇਹਨੂੰ ਤੇ ਇਹਦਾ ਇਲਾਜ ਕਰਾਉਂਦੇ।
ਹੂੰ। ਹੋਰ ਆ ਪੇਸ਼ੈਂਟ ਕੋਈ? ਹੂੰ। ਕੀ ਆ ਹੁਣ ਫਗਵਾੜੇ ਨਹੀਂ ਜਾਣਾ ਸੀ? ਹੈਂ? ਫਗਵਾੜੇ ਵਾਲਾ ਬਜ਼ੁਰਗ ਆ ਵੀਰ ਆ ਉਹ।
ਉਹਦਾ ਘਰ ਬਣਾ ਕੇ ਦਿੱਤਾ ਹੋਇਆ ਤੇ ਉਹੀ ਦਵਾਈ ਦਾਰੂ, ਲੀੜਾ ਕੱਪੜਾ, ਸਿਰ ਤੇ ਛੱਤ ਉਹਦੀ ਉਹ ਦਿੱਤੀ ਹੋਈ ਆ। ਉੱਥੇ ਹੁਣ ਅਸੀਂ ਬਾਪੂ ਨੂੰ ਲੈ ਕੇ ਚੱਲੇ ਆ।
ਤੇ ਇਹਦੀ ਜਾਣ ਪਛਾਣ ਵੀ ਤੁਹਾਨੂੰ ਨਾਲ ਕਰਾਵਾਂਗੇ ਥੋੜਾ, ਜਦੋਂ ਹੋਸ਼ ਚ ਆ ਗਿਆ, ਸੈੱਟ ਹੋ ਗਿਆ। ਜਦੋਂ ਕੰਨ 'ਚ ਵੀ ਦੇਖੋ ਸਾਰੇ ਮਿੱਟੀ ਭਰੀ ਪਈ ਆ, ਰੇਤਾ ਭਰਿਆ ਪਿਆ ਕੰਨ 'ਚ ਬਾਪੂ ਦੇ, ਤੇ ਐਂ ਪਾਣੀ ਵਗਿਆ ਇਹਦੇ। ਤੇ ਇਹ ਜਿਹੜਾ 3 ਦਿਨਾਂ ਦਾ ਮੀਂਹ ਆ, ਦੇਖੋ ਪੈਰ ਕਿਵੇਂ ਗਲ ਗਏ ਮੀਂਹ ਦੇ ਕਰਕੇ ਥੱਲਿਓਂ। ਤੇ ਐਂ ਬਾਪੂ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਤੇ ਪ੍ਰਸ਼ਾਸਨ ਨੂੰ ਲੱਗਿਆ ਵੀ ਇਹ ਮਰ ਗਿਆ, ਤੇ ਉਹ ਆ ਗਏ ਲੈਣ ਇਹਨੂੰ ਗੱਡੀ ਲੈ ਕੇ। ਜਦੋਂ ਉਹਨਾਂ ਨੇ ਦੇਖਿਆ ਜਿਉਂਦਾ ਵਾ, ਉਹ ਮੁੜ ਗਏ। ਤੇ ਧੰਨਵਾਦ ਉਹਨਾਂ ਦੇ ਵਿੱਚੋਂ ਇੱਕ ਵੀਰ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤੇ ਦੱਸਿਆ ਕਿ ਕਿਵੇਂ ਪਤਾ ਲੱਗਿਆ ਆਪਾਂ ਨੂੰ।
ਬਿੰਦਰ ਭਾਈ ਹੈ ਜੀ, ਉਹ ਐਂਬੂਲੈਂਸ ਦੀ ਸੇਵਾ ਕਰਦੇ ਆ ਉੱਧਰ।
ਉਹ ਆਏ ਸੀਗੇ, ਉਹਨਾਂ ਨੂੰ ਕਿਸੇ ਨੇ ਕਾਲ ਕੀਤੀ ਸੀਗੀ ਵੀ ਬੰਦਾ ਮਰਿਆ ਪਿਆ।
ਸੰਸਕਾਰ ਵਗੈਰਾ ਵੀ ਕਰਦੇ ਆ ਲਵਾਰਿਸਾਂ ਦੇ। ਹਾਂਜੀ। ਹਾਂਜੀ ਹਾਂਜੀ।
ਉਹ ਏਕਜ਼ਰੀਆ
ਓਕੇ ਸਰ।
ਨਹੀਂ, ਮਰਿਆ ਨਹੀਂ ਪਿਆ ਜੀ।
ਫਾਊਂਡੇਸ਼ਨ ਦੇ ਨੇ ਜੀ ਉਹ, ਜਿਹੜੇ ਵੀਰ ਦੀ ਤੁਸੀਂ ਗੱਲ ਕਰ ਰਹੇ ਹੋ।
ਨਹੀਂ ਨਹੀਂ, ਉਹ ਮਰਿਆ ਨਹੀਂ ਪਿਆ ਤੇ ਅਸੀਂ ਬੰਦਾ ਪਿਆ ਉੱਥੇ, ਅਸੀਂ ਵੀ ਇੱਥੇ ਪਤਾ ਕਰਨ ਆਏ ਸੀ ਇੱਥੇ।
ਅਨਮੋਲ ਕਵਾਤਰਾ ਵੀਰ ਨੀ ਆਪਣਾ ਜੀ, ਉਹਨਾਂ ਨਾਲ ਹੀ ਕਰਦੇ ਨੇ ਜੀ ਉਹ।
ਨਹੀਂ ਨਹੀਂ ਜੀ, ਉਹ ਹੋਰ ਮੁੰਡੇ ਨੇ, ਉਹ
ਅੱਛਾ ਜੀ।
ਇਹ ਵੀਡੀਓ ਆਈ ਸੀ, ਅਸੀਂ ਪਤਾ ਕਰਨ ਆਏ ਸੀ ਇੱਥੇ।
ਡੈੱਡ ਬੋਡੀ ਸਮਝ ਕੇ ਲੈਣ ਆਏ ਸੀ। ਉਹ ਕਿਸੇ ਨੇ ਉਹਨਾਂ ਨੂੰ ਦੱਸਿਆ ਵੀ ਮਰ ਗਿਆ ਬੰਦਾ, ਹਨਾ?
ਜੀ ਹਾਂਜੀ।
ਸਰਕਾਰੀ ਹਸਪੀਟਲ ਤੋਂ ਆਏ ਸੀ ਉਹ।
ਹਾਂਜੀ, ਸਰਕਾਰੀ ਹੋਸਪਿਟਲ।
ਹਾਂ, ਤੇ ਜਦੋਂ ਉਹਨਾਂ ਨੇ ਦੇਖਿਆ ਵੀ ਬੰਦਾ ਜਿਉਂਦਾ ਵਾ, ਫਿਰ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ।
ਗੱਲ ਕਰਾ ਦਾਂ ਉਹਦੇ ਨਾਲ, ਵੀਰੇ ਨਾਲ?
ਹਾਂ, ਕਰਾ ਦਿਓ। ਉਹ ਤਾਂ ਬੰਦੇ ਨੇ ਚੰਗਾ ਕੰਮ ਕੀਤਾ ਵਿਚਾਰੇ ਨੇ ਘੱਟੋ ਘੱਟ।
ਸਾਡੇ ਕੋਲ ਤਾਂ ਵੀਡੀਓ ਤੁਹਾਡੀ ਆਈ ਸੀ, ਅਸੀਂ ਆਈ ਪਤਾ ਕਰਨ ਇੱਥੇ ਤਾਂ ਹੀ ਸੀ।
ਹੂੰ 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 ਹਾਂ, ਪਹਿਲਾਂ ਭੇਜੀ ਸੀ ਵੀ ਵੈਰੀਫਾਈ ਕਰ ਲਓ।
ਹਾਂਜੀ ਹਾਂ, ਵੈਰੀ ਗੁੱਡ, ਵਧੀਆ ਜੀ, ਤਾਂ ਹੀ ਆਏ ਸੀ। ਉਹ ਤੋਂ ਪਹਿਲਾਂ ਮੰਦਰ ਦੇ ਫੋਨ ਕੀਤਾ, ਉਹਨੇ ਥੋੜਾ ਥੋੜਾ ਫੜਾਇਆ ਨਹੀਂ, ਫਿਰ ਮੈਂ ਚਲਾ ਆਪ ਆ ਗਿਆ ਮੈਂ।
ਹੂੰ ਚਲੋ
ਕੱਪੜਾ
ਕਰਿਓ ਜੀ।
ਮਾਰਸ਼ਲ।
ਤੇ ਜੀ ਪਤਾ ਕਿੱਥੇ ਕਰਾ
ਹੈਲੋ ਮੰਤਰੀ ਸਾਹਿਬ, ਬਹਿ ਜਾਓ ਕੋਲੇ ਆ, ਡੱਬੇ ਤੇ ਬਹਿ ਚਾਹੇ ਨਾ। ਸਾਡੇ ਨਾਲ
ਉਹ ਮੰਤਰੀ ਮੰਤਰੀ ਵੱਢਣਾ ਪੈਣਾ ਜੀ ਬੰਦੇ ਨੂੰ।
ਸਾਡਾ ਭਰਾ ਆਇਆ ਧਰਮਪ੍ਰੀਤ ਸਿੰਘ, ਜਿਹਨੂੰ ਸਾਰੇ ਮੁੱਖ ਮੰਤਰੀ ਵੀ ਕਹਿੰਦੇ ਆ। ਤੇ ਹੁਣ ਇਹ ਵੀਰ ਠੀਕ ਆ, ਆ ਲਾ ਦੇ ਪੁੱਤ ਥੱਲੇ, ਤੇ ਸੇਵਾ ਵੀ ਕਰਾਉਂਦਾ ਵੀਰ ਸਾਡੇ ਨਾਲ। ਤੇ ਬਸ ਅਰਦਾਸ ਕਰਿਓ ਇਸ ਬਜ਼ੁਰਗ ਵਾਸਤੇ ਤੇ ਇੱਕ ਵੀਡੀਓ ਨੂੰ ਸ਼ੇਅਰ ਕਰਿਓ ਵੀ ਇਹਦਾ ਘਰ-ਬਾਰ ਲੱਭ ਜੇ, ਇਹਦੇ ਬਾਰੇ ਸਾਨੂੰ ਕੁਝ ਪਤਾ ਲੱਗ ਜਾਵੇ, ਕੋਈ ਜਾਣਕਾਰੀ ਮਿਲ ਜਾਵੇ। ਪਰ ਇਹ ਹਾਲਾਤ ਜਿਹੜੇ ਦਿਨੋਂ ਦਿਨ ਬਣਦੇ ਜਾ ਰਹੇ ਨੇ, ਇਹ ਬੜੇ ਦੁਖਦਾਈ ਆ ਵੀ ਇੱਥੇ ਇਦਾਂ ਗੰਦੇ ਪਾਣੀ ਦੀ ਮੰਨ ਲਓ ਭਰਮਾਰ ਆ ਤੇ ਉਹਦੇ ਵਿੱਚ ਇੱਕ ਇਨਸਾਨ ਪਿਆ ਮਰ ਰਿਹਾ ਗੰਦੇ ਥਾਂ ਦੇ ਉੱਪਰ। ਕੋਲੇ 5 ਨੰਬਰ ਡਿਵੀਜ਼ਨ ਥਾਣਾ ਵਾ, ਇੱਕ ਪਾਸੇ ਮੰਦਿਰ ਆ, ਸਾਹਮਣੇ ਵੱਡਾ ਚੌਂਕ ਆ ਮੇਨ ਦੁਰਗਾ ਮਾਤਾ ਮੰਦਿਰ, ਮਤਲਬ ਇੱਥੇ ਲੱਖਾਂ ਦੇ ਲੱਖਾਂ ਰੁਪਈਆਂ ਦੇ ਫੁੱਲ ਹਰ ਰੋਜ਼ ਭਗਵਾਨ ਨੂੰ ਚੜਾਏ ਜਾਂਦੇ ਖਰੀਦ ਕੇ, ਪਰ ਉੱਥੇ ਇੱਕ ਭਗਵਾਨ ਦੀ ਬਣਾਈ ਹੋਈ ਮੂਰਤ ਪਾਣੀ ਨੂੰ ਤਰਸ ਰਹੀ ਹੈ। ਗੱਡੀਆਂ ਟੂ ਟੂ ਕਰਦੀਆਂ ਜਾਂਦੀਆਂ, ਐਂਬੂਲੈਂਸਾਂ ਤੁਰੀਆਂ ਫਿਰਦੀਆਂ, ਸਰਕਾਰੀ ਗੱਡੀਆਂ, ਅਫਸਰ, ਪਰ ਇਸ ਬੰਦੇ ਦੀ ਆਵਾਜ਼, ਇਸ ਬੰਦੇ ਦੀ ਸਿਸਕੀ, ਇਸ ਬੰਦੇ ਦੀ ਤੜਫਣਾ ਕਿਸੇ ਨੂੰ ਨਹੀਂ ਦਿਖਦੀ। ਅਸੀਂ ਬਹੁਤ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲੇ ਮੰਨਦੇ ਹਾਂ ਵੀ ਸੱਚਾ ਪਾਤਸ਼ਾਹ ਤੁਸੀਂ ਸਾਡੀ ਕਲਯੁਗੀਆਂ ਦੀ, ਪਾਪੀਆਂ ਦੀ ਇਹ ਡਿਊਟੀ ਲਾਈ ਆ, ਜਿਹੜਾ ਅਸੀਂ ਇਹ ਸਭ ਕੁਝ ਕਰ ਪਾ ਰਹੇ ਹਾਂ। ਨਹੀਂ ਸਾਡੀ ਕੀ ਹੈਸੀਅਤ ਸੀ ਵੀ ਕਿਸੇ ਇੱਕ ਬੰਦੇ ਨੂੰ ਵੀ ਅਸੀਂ ਪ੍ਰਸ਼ਾਦਾ ਵੀ ਛਕਾ ਸਕਦੇ। ਬਹੁਤ ਬਹੁਤ ਧੰਨਵਾਦ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸ਼ੁਕਰੀਆ ਬਾਈ ਤੁਹਾਡਾ ਵੀ ਸਾਰਿਆਂ ਦਾ ਜਿਹੜੇ ਤੁਸੀਂ ਰੁਕੇ। ਵੀਰ ਚੰਦ ਜੀ ਧੰਨਵਾਦ ਤੁਹਾਡਾ ਜੀ।